ਪਹਿਲਾਂ ਆ ਗਏ ਬਈ ਆਪਾਂ ਪਿੱਛੇ ਕਬੂਤਰਾਂ ਕੋਲ ਤੇ ਕਬੂਤਰੀ ਆਈ ਬੈਠੀ ਆ ਥੱਲੇ, ਰਾਤ ਦੀ ਉੱਪਰ ਰਹਿ ਗਈ ਤੀ ਇਹ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਕਬੂਤਰ ਕਬਾਤਰ ਕਰਦੇ ਆ ਬੰਦ, ਦਾਣਾ ਪਾਣੀ ਪਾ ਕੇ ਫਿਰ ਚੱਲਦੇ ਆ ਉੱਪਰ। ਪੱਥਰ ਡਾਈ ਲਾਉਣੀ ਹੈ ਤੇ ਰੰਗ ਰੁੰਗ ਲਾਉਣਾ ਹੈ, ਠੀਕ ਆ। ਕਬੂਤਰਾਂ ਦੇ ਉੱਪਰ ਚੱਲਦੇ ਆ ਫਿਰ ਇਹਨੂੰ ਬੰਦ ਕਰਕੇ। ਉਡਾਏ ਹੋਏ ਆ ਬਾਈ 10-12 ਕਬੂਤਰ। ਇੱਕ ਆਹ ਫਿਰਦਾ, ਦੋ ਉਹ ਫਿਰਦੇ ਨੇ, ਇੱਕ ਆਹ ਫਿਰਦਾ, ਦੋ ਉਹ ਫਿਰਦੇ ਨੇ। ਆਹ ਆ ਗਿਆ ਬੱਚਾ ਕਾਲੇ ਟੂਸੇ ਵਾਲਾ, ਦੋ ਆਹ ਆ ਗਏ ਝਾਲਰ ਵਾਲਾ। ਹਾਂ ਹਾਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆਹ ਦੇ ਛੋਟੇ ਬੱਚੇ। ਤੇ ਪੱਥਰ ਡਾਈ ਫੇਰ ਲਾਉਣ ਲੱਗੇ ਅੱਜ, ਨਵੇਂ ਬੱਚੇ ਚੱਕ ਲਿਆਂਦੇ। ਜਿੱਸੇ ਦਿਖਾਈ ਬੱਚਾ, ਓਕੇ ਰਿਪੋਰਟ ਹੈ। ਤੇ ਪੰਜ ਬੱਚੇ ਆ ਉਹ ਨੇ, ਇੱਕ ਆ, ਛੇ ਬੱਚੇ ਹੋਰ ਚੱਕ ਲਿਆਂਦੇ ਥੱਲੋਂ। ਆਹ ਆ ਗਿਆ ਕਬੂਤਰ। ਮੈਂ ਕਹਿੰਦਾ ਵੀਰੇ ਉਹਨੂੰ ਬੰਦ ਕਰਕੇ ਢਾਂਗੀ ਲਾ ਦਈਏ, ਘਾਹ ਲੈਣ ਦੀ ਹਲੇ।
ਆ ਜਾਣ ਦੇ, ਕੋਈ ਗੱਲ ਨਹੀਂ, ਆਪਾਂ ਫੇਰ ਚੈੱਕ ਕਰਾਂਗੇ।
ਠੀਕ ਆ, ਠੀਕ ਆ। ਉਹ ਘੋਲੀ ਹੋਈ ਆ ਪੱਥਰ ਡਾਈ। ਅੱਜ ਪਾਈ ਆਪਾਂ ਨੇ ਹਾਈਡਰੋਜਨ ਚ। ਹਾਈਡਰੋਜਨ ਵਾਲੀ ਯਾਨੀ ਕਿ ਬਾਹਲੀ ਕਾਲੀ ਹੋ ਜਾਂਦੀ ਹੈ, ਚਮਕ ਮਾਰਦੀ ਹੈ। ਦੂਜੀ ਥੋੜ੍ਹੀ ਜਿਹੀ ਰਹਿੰਦੀ ਕਾਲੀ ਹੈ ਜਮਾਂ ਹੀ, ਪਰ ਸ਼ਾਈਨਿੰਗ ਘੱਟ ਹੁੰਦੀ ਹੈ ਉਹਦੀ। ਆ ਬੱਚਾ ਵੀ ਆ ਗਿਆ, ਹਰੀਆਂ ਕੱਛਾਂ ਵਾਲਾ ਵੀ ਆ ਗਿਆ, ਗੁਲਾਬੀ ਕੱਛ ਵਾਲਾ ਆ ਫਿਰਦਾ, ਦੂਆ ਕਲਚੀਨਾ ਗੁਲਾਬੀ ਕੱਛ ਵਾਲਾ ਉਹ ਫਿਰਦਾ। ਓਕੇ ਰਿਪੋਰਟਾਂ ਨੇ। ਆਜੋ, ਆਜੋ, ਆਜੋ। ਬੱਦਲ ਦੇਖ ਲਓ ਕਿਹੋ ਜਿਹਾ ਹੋਇਆ ਹੋਇਆ।
ਰੋੜੀਆਂ ਭੰਨੀ ਹੋਈ ਵੀਰੇ ਯਾਰ।
ਹੈਂ?
ਰੋੜੀਆਂ ਭੰਨੀ ਆ।
ਨਾ ਨਾ।
ਨਹੀਂ, ਭੰਨਣੀਆਂ ਨਹੀਂ ਹੈਗੀਆਂ।
ਰੋੜੀਆਂ ਤਾਂ ਆਪੇ ਖੁਰ ਜਾਣੀ ਜੱਸੂ।
ਇਹ ਹਾਈਡਰੋਜਨ ਚ ਖੁਰੀ ਜਾਣੀਆਂ ਨੇ। ਇਹਦੀ ਕਰਦੇ ਆ ਬਈ ਕਾਲੀ ਟੌਰੀ, ਕਾਲਾ ਪੋਟਾ। ਦੇਖੋ, ਪਹਿਲਾਂ ਤਾਂ ਇਹੋ ਜਿਹੀ ਹੁੰਦੀ ਹੈ ਪਾਣੀ ਜਿਹਾ, ਬਾਅਦ ਚੋਂ ਤੁਹਾਨੂੰ ਸੁੱਕੇ ਤੇ ਦਿਖਾਉਣਾ ਰਿਜ਼ਲਟ ਇਹਦਾ। ਲਾਉਂਦੇ ਲਾਉਂਦੇ ਹੀ ਹੋ ਜਾਂਦੀ ਹੈ ਕਾਲੀ। ਹਰੀਆਂ ਕੱਛਾਂ ਵਾਲਾ ਫੇਰ ਮੁੜ ਗਿਆ ਬੱਚਾ ਉੱਪਰ ਨੂੰ। ਉਹ ਚੱਪ ਫਿਰਦਾ, ਆਹ ਗੁਲਾਬੀ ਕੱਛ ਵਾਲਾ ਫਿਰਦਾ। ਦੇਖੋ ਫਿਰ ਜਿਵੇਂ ਜਿਵੇਂ ਲਾਈ ਜਾਣੀ, ਉਵੇਂ ਉਵੇਂ ਕਾਲੀ ਹੋਈ ਜਾਂਦੀ ਹੈ। ਲੈ, ਹੋ ਗਈ ਨਾ ਕਾਲੀ? ਸੁੱਕੇ ਤੇ ਜਮਾਂ ਹੀ ਕਾਲੀ ਹੋ ਜਾਣਾ ਇਹਨੇ, ਜਮਾਂ ਹੀ। ਟਿੱਕਾ।
ਕਾਲੀ ਟੌਰੀ ਦਾ ਇੱਥੇ ਹੈਗਾ ਇੱਕ, ਆਪਾਂ ਨੇ ਮਾੜਾ
ਨਹੀਂ ਨਹੀਂ, ਆਪਾਂ ਪੋਟਾ ਕਰ ਦੇਣਾ ਵੀਰੇ।
ਠੀਕ ਹੈ ਜੀ।
ਕਾਹਨੂੰ ਟਿੱਕਾ ਲਾਉਣਾ? ਲਓ ਬਾਈ, ਪੋਟਾ ਨਹੀਂ, ਟੌਰੀ ਤੇ ਡੰਡਾ ਕਰਤਾ। ਖੱਬਾ ਖੱਬਾ ਡੰਡਾ ਤੇ ਕਾਲੀ ਟੌਰੀ। ਨੀਲੇ ਨੂੰ ਵੀ ਕੱਢਣ ਲੱਗਿਆ ਬਾਹਰ ਤੇ ਉੱਡ ਰਹੇ ਨੇ ਕਬੂਤਰ ਹਲੇ। ਆਹ ਦੇਖੋ, ਇੱਕ ਆ ਜਾਂਦਾ, ਇੱਕ ਉਹ ਜਾਂਦਾ, ਇੱਕ ਇੱਧਰ ਮਗਰ। ਚਾਰੇ ਉੱਡਦੇ ਨੇ, ਬਾਕੀ ਬੈਠੇ ਆ ਢਾਂਗੀ ਤੇ। ਮੌਸਮ ਬਾਹਲਾ ਘੈਂਟ ਹੋਇਆ ਹੋਇਆ ਲੈ, ਹਾਏ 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 ਹਾਏ। ਝਾਲਰ ਵਾਲਾ ਆ ਗਿਆ।
ਹੋਰ ਆ ਜਾਈ 11।
ਨੀਲੇ ਨੂੰ ਵੀ ਕੱਢਣਾ ਅੱਜ ਬਾਹਰ।
ਚੱਲ ਵਿੱਚ।
ਸੁਕਾਉਣਾ ਹੀ ਔਖਾ ਪੱਥਰ ਡਾਈ ਨੂੰ, ਬਸ ਚੜ੍ਹਦੀ ਵਾਲੀ ਸਿਰ ਹੈ ਨਾ।
ਹਾਂ।
ਲਓ ਬਾਈ, ਟੈਡੀ ਵੀ ਚੜ ਗਿਆ। ਉਹ ਦੇਖੋ ਕਿੱਥੇ ਚੜਿਆ ਬੱਚਾ, ਉਹ ਚੜ ਗਿਆ। ਨੀਲਾ ਕਿੱਥੇ ਆ?
ਨੀਲਾ ਹੋ ਜਾਂਦਾ।
ਨੀਲਾ ਹੋ ਜਾਂਦਾ। ਨਵੇਂ ਬੱਚੇ ਭਾਈ ਦਿਨ ਪਰ ਦਿਨ ਚਲੋ ਵਧੀਆ ਹੁੰਦੇ ਜਾ ਰਹੇ ਨੇ। ਉਹ ਤੇਰੀ, ਬਹਿ ਜਾ ਤੂੰ, ਬਹਿ ਜਾ ਓਏ। ਨੀਲਾ ਵੀ ਚੜ ਗਿਆ ਉੱਚਾ, ਟੈਡੀ ਆ ਘੁੰਮਦਾ। ਵੀਰੇ ਐਂ ਕਰ, ਇਹਨਾਂ ਨੂੰ ਕਰ ਅੰਦਰ, ਲੰਡਰ ਫੰਡਰ ਕੱਢੀਏ, ਜਿੰਨੀਆਂ ਮਰਜ਼ੀ ਭੜਕਾਈਆਂ ਮਰਾ ਲਈਏ।
ਹਾਂਜੀ।
ਮੈਂ ਕਹਿੰਦਾ ਝਾਲਰ ਵਾਲੇ ਅੰਦਰ ਵਾੜ ਦਈਏ ਇੱਕ ਵਾਰੀ, ਹਨਾ?
ਠੀਕ ਹੈ ਜੀ। ਝਾਲਰ ਵਾਲੇ ਦੋ ਆ ਗਏ ਆਪਣੇ।
ਝਾਲਰ ਵਾਲਾ ਇੱਕ ਆਇਆ, ਇੱਕ ਤਾਂ ਉੜਦਾ। ਜੱਸੇ, ਤੂੰ ਇਹਨੂੰ ਬੰਦ ਰੱਖ ਹੁਣ, ਤੂੰ ਉਹਦੀ ਨਿਗਾਹ ਰੱਖ।
ਟੈਡੀ ਦਾ ਨਿਗਾਹ ਉਰੀ ਆ ਗਿਆ, ਆ ਜਾਂਦਾ ਸਿਰ ਤੇ।
ਆ ਹੋ ਜਾਂਦਾ। ਹਾਂ ਹਾਂ ਹਾਂ, ਨੀਲਾ Very good.
ਆਜਾ। ਆਪਣੇ ਹੋਰ ਕਮਾਲ ਕਰਨੀ ਆਪਣੇ ਟੈਡੀ ਨੇ, ਦੇਖਿਓ।
ਹਾਂ,
ਮੈਨੂੰ ਉਹਦਾ ਪਤਾ ਸਾਲਾ ਲੱਗ ਗਿਆ, ਉਹਨੇ ਦੇਖ ਲਿਆ ਸੀ ਡਾਈ ਬੜੀ ਭਿਆਨਕ ਵਾਲੇ ਦੀ। ਆ ਜਾ ਓਏ।
ਇਹਦਾ ਸਾਲਾ ਓਹੋ,
ਕੋਈ ਨਹੀਂ, ਕੋਈ ਨਹੀਂ, ਆ ਜਾਣਾ ਜੀ, ਆ ਜਾਣਾ, ਕਿਤੇ ਨਹੀਂ ਜਾਂਦੇ, ਕੋਈ ਨਹੀਂ ਕਿਤੇ ਵੀ ਜਾਂਦਾ।
ਇਹਦੇ ਕਰਤੀ ਆਈ, ਉਹਦੇ ਕਰਤੀ ਇਹਦੇ ਭਾਈ ਦੇ ਕਾਲੀਆਂ ਲਾਈਨਾਂ, ਇਹਦੇ ਗੁਲਾਬੀ ਲਾਈਨਾਂ ਕਰਨੀ ਆਪਾਂ ਨੇ। ਓਕੇ ਰਿਪੋਰਟ। ਪੱਥਰ ਡਾਈ ਵਾਲਾ ਹੀ ਔਖਾ ਸੁੱਕਦਾ, ਥਿੰਨਰ ਵਾਲਾ ਸੁੱਕ ਜਾਂਦਾ। ਆ ਉੜ ਉੜ ਕੇ ਬੈਠੀ ਆ। ਗਿਆ ਗਿਆ ਟੈਡੀ ਵੀ ਅੰਦਰ ਓਏ। ਚੱਲ ਦਾਣੇ ਦੂਣੇ ਖਾ ਲੈਣਗੇ ਹੁਣ ਵਿਚਾਰੇ, ਹਨਾ? ਜਿਹੜੇ ਉੜੇ ਆ, ਜਿਹੜੇ ਨਹੀਂ ਉੜੇ ਉਹਨਾਂ ਨੂੰ ਉਡਾਉਨੇ ਆਪਾਂ। ਝਾਲਰ ਵਾਲਾ ਫਿਰਦਾ, ਦੂਆ ਬੱਚਾ ਹਲੇ ਉਹ ਫਿਰਦਾ, ਕਲ ਚੀਨਾ ਉਹ ਫਿਰਦਾ, ਜਹਾਜ਼ ਦੇ ਨਾਲੇ ਲੱਗਿਆ ਫਿਰਦਾ। ਇੱਕ ਚੀਜ਼ ਹੋਰ ਦਿਖਾਉਣੇ ਆ ਬਾਈ ਆਪਾਂ। ਪੱਥਰ ਡਾਈ 'ਚ ਪਹਿਲਾਂ ਤੁਹਾਨੂੰ ਪਤਾ ਹਾਈਡਰੋਜਨ ਪਾਈ ਦੀ, ਵਿੱਚੇ ਪਾ ਲਿਆ ਥਿਨਰ। ਦੇਖੋ ਕਿਵੇਂ ਉੱਬਲ ਰਿਹਾ। ਹਾਂ, ਕਿਆ ਜੁਗਾੜ ਹੋ ਗਿਆ ਇਹ? ਐਟਮ ਹੀ ਲੱਗ ਗਈ ਵੀਰੇ।
ਅਗਲੇ ਨੇ ਕਹਿਣਾ ਤੁਸੀਂ ਭਾਈ ਕਬੂਤਰਾਂ ਦੇ
ਆਪਾਂ ਲਾਉਣਾ ਹੀ ਨਹੀਂ ਹੁਣ ਫਿਰ, ਲਾਉਣਾ ਨਹੀਂ ਹੁਣ, ਨਹੀਂ ਲਾਉਣਾ, ਰਹਿਣ ਦੇ ਵੀਰੇ। ਉਹ ਦੂਆ ਰੰਗ ਚੱਕ ਲਾ। ਆਜੋ ਆਜੋ, ਚੱਲ ਬੱਚਾ ਬਾਈ ਉੱਡਦਾ ਹੀ ਆ। ਆਇਆ ਬੱਚਾ ਹੁਣ, ਦੇਖ ਲਓ, ਫੇਰ ਜਾ ਰਿਹਾ ਉੱਪਰ ਨੂੰ ਹੈ।
ਕੱਲ੍ਹ ਨੂੰ ਦੋ ਕਬੂਤਰ ਸਾਂਭਣੇ ਆਪਾਂ ਨੇ।
ਤੇ ਪਾਣੀ ਦੇ ਦਈਏ ਬਾਈ ਹੁਣ ਜਿਹੜੇ ਕਬੂਤਰ ਉਡਾਉਣੇ ਆ, ਕੱਲ੍ਹ ਨੂੰ ਡਾਈ ਕੱਢਣੇ ਆ ਤੇ 11 ਤਰੀਕ ਨੂੰ ਛੱਡਣੀ ਆ ਪਹਿਲੀ ਬਾਜੀ ਆਪਾਂ ਨੇ। ਠੀਕ ਆ, ਵਾਹਿਗੁਰੂ ਸੁੱਖ ਰੱਖੇ, ਛੱਡਦੇ ਆ ਬਾਜੀ ਫਿਰ। ਪਾਣੀ ਪੂਣੀ ਦੇ ਦਈਏ ਹੁਣ ਇਹਨਾਂ ਨੂੰ। ਲਓ ਵੀ ਮਿੱਤਰੋ, ਦਾਣਾ ਪਾਣੀ ਓਕੇ ਆ, ਸਾਰੇ ਤਾਰ ਲਏ ਬੱਚੇ। ਤੇ ਹੁਣ ਆ ਪਾਊਡਰ ਪਾ ਦਈਏ ਆਪਾਂ ਕਬੂਤਰੀ ਦੇ ਜਿਹੜੇ ਬਾਜੀ ਛੱਡਣੇ ਨੇ, ਕਿਉਂਕਿ ਉੱਥੇ ਕੋਈ ਦਿੱਕਤ ਨਾ ਪਵੇ। ਹਲੇ ਤਾਂ ਕੱਲ੍ਹ ਦਾ ਦਿਨ ਵਿਚਾਲੇ ਆ, ਮਰ ਜਾਣਗੇ ਸਾਰੇ ਜੀ ਜੰਤ ਜਿਹੇ ਇਹਦੇ।
ਇਹ ਤਾਂ ਹੈ ਉਹ ਨਹੀਂ ਵੀਰੇ।
ਮੈਂ ਲਾ ਦੋ, ਤੁਸੀਂ ਲਾ ਦਿਓ ਵਿੱਚੋਂ।
ਥੋੜਾ ਥੋੜਾ ਲਾ ਦਿੰਦੇ ਆ ਨਾ। ਇੰਨਾ ਕੁ ਪਾ ਦਿੰਦਾ।
ਬਸ।
ਠੀਕ ਹੈ, ਓਕੇ।
ਇਹਦੀ ਵੀ ਲਾ ਦਿਓ।
ਇੱਕ ਮਿੰਟ ਵੀਰੇ।
ਬਸ ਬਸ ਬਸ।
ਚਾਰ, ਓਕੇ, ਲੱਗ ਗਿਆ ਪਾਊਡਰ। ਚਲੋ ਹੁਣ ਇਹ ਬਲੌਗ ਨੂੰ ਕਰਾਂਗੇ ਸਵੇਰੇ ਕੰਟੀਨਿਊ। ਬਲੌਗ ਨੂੰ ਕਰ ਲੈਂਦੇ ਆ ਬਾਈ ਫੇਰ ਕੰਟੀਨਿਊ। ਆ ਫਿਰਦੀ ਆ ਰੰਗੀਲੀ, 6:30 ਦੇ ਉਡਾਏ ਹੋਏ ਨੇ ਦੋਏ ਬੱਚੇ ਤੇ ਰੰਗੀਲੀ ਹੋ ਜਾਂਦੀ ਆ। ਆ ਜਾਂਦਾ ਇੱਕ ਉਹ ਜ਼ਿਆਦਾ, ਇੱਕ ਉਹ ਫਿਰਦਾ ਉਹ ਨੀਲੇ ਜਿਹੇ ਨਾਲ। ਟਾਈਮ ਦਿਖਾ ਦਿੰਦੇ ਆ, 6:30 ਦੇ ਉਡਾਏ ਹੋਏ ਆ। ਟਾਈਮ ਹੋ ਗਿਆ, ਰੰਗੀਲੀ ਆ ਗਈ। ਆ ਦੇਖੋ, 9:42। Okay report. ਹਾਂ, ਤੂੰ ਬੈਠਾ ਥੱਲੇ ਹੈਂ? ਤੂੰ ਥੱਲੇ ਬੈਠਾ?
ਹਾਂ।
ਉਹ ਉੜਦੇ ਦੋਏ ਬੱਚੇ ਬਈ, ਉਹ ਲੰਘ ਗਏ। ਤੁਹਾਨੂੰ ਦਿਖਾ ਦਿੰਦਾ ਮੈਂ, ਨਿਗਾਹ ਮਰਾ ਦਾਂ। ਰੰਗੀਲੀ ਵੀ ਉੜਦੀ ਐ, ਦੋਏ ਬੱਚੇ ਆ ਦੇਖ ਝਾਲਣ ਵਾਲੇ ਦੋਏ ਆ ਫਿਰਦੇ ਨੇ। ਰੰਗੀਲੀ ਤੁਹਾਨੂੰ ਦਿਖਾ ਦਿੰਦਾ, ਟਾਈਮ ਹੋ ਗਿਆ 10:53। ਰੰਗੀਲੀ ਦੀ ਮਾਰਨੇ ਕਾ ਅਮਰਤ ਓਏ, ਹੈਂ ਅਮਰਤ?
ਹਾਂ ਜੀ।
ਮਾਰਨੇ ਕਾ ਦਿਖਾਉਣੇ ਆ ਤੁਹਾਨੂੰ, ਦਿਖਾਉਣੇ ਆ ਬਾਈ। ਉਹਦੇ ਬਾਅਦ ਅੰਦਰ ਚੱਲਦੇ ਆ। ਉਰੇ ਆ ਗਈ ਧੁੱਪ, ਆ ਗਈ ਰੰਗੀਲੀ। ਉੜਨ ਦੋ ਹਲੇ ਇਹਨਾਂ ਨੂੰ। ਆਪਾਂ ਪਾਣੀ ਪੂਣੀ ਲੈ ਕੇ ਆ ਗਏ ਬਾਈ ਕੋਠੇ ਤੇ। ਟਾਈਮ ਹੋ ਗਿਆ 11:06। ਆ ਬੱਚੇ ਬਾਹਰ ਫਿਰ ਰਹੇ ਨੇ। ਓਹੋ। ਇੱਕ ਮਿੰਟ, ਟਾਂਗੀ ਕਰਤੀ ਬਾਈ ਖੜੀ। ਰੰਗੀਲੀ ਆ ਫਿਰਦੀ ਆ, ਬੱਚੇ ਵੀ ਦੋਏ ਫਿਰਦੇ ਨੇ। ਟਾਈਮ ਹੋ ਗਿਆ 11:08 ਤੇ ਉਹ ਦੋ ਕਬੂਤਰ ਸਾਂਭੇ ਹੋਏ ਨੇ ਬਾਈ, ਪੋਟੇ ਟੂਸੇ ਵਾਲਾ, ਪੋਟੇ ਪੂੰਛ ਵਾਲਾ। ਕੱਲ ਨੂੰ ਬਾਜੀ ਐ, ਇਹਨਾਂ ਨੂੰ ਪਾਣੀ ਪੂਣੀ ਲਾਉਨੇ ਆ ਹੁਣ। ਪਾਣੀ ਪੂਣੀ ਲਾ ਕੇ ਫੇਰ ਜਾਵਾਂਗੇ ਥੱਲੇ ਨੂੰ। ਪੋਟੇ ਟੂਸੇ ਵਾਲੀ ਫੜ ਲਈ ਕਬੂਤਰੀ ਤੇ ਇਹਨੂੰ ਲਾਏ ਆ 10 ml ਪਾਣੀ ਲਾਉਨੇ ਆ ਹੁਣ। ਇਹ ਸਾਂਭੀ ਹੋਈ ਹੈ ਬਾਈ ਚਾਰ ਬਦਾਮਾਂ ਤੇ, ਉਹ ਸਾਂਭਿਆ ਹੋਇਆ ਪੰਜ ਬਦਾਮਾਂ ਤੇ। ਜਿਹੜਾ ਸਹੀ ਹੋਇਆ ਸੁਭਾਅ ਦੋਨਾਂ 'ਚ ਇੱਕ ਛੱਡ ਦਾਂਗੇ। ਟੈਂਪਰੇਚਰ ਵੱਧ ਹੋਇਆ ਤਾਂ ਇਹਨੂੰ ਛੱਡ ਦਾਂਗੇ, ਘੱਟ ਹੋਇਆ ਤਾਂ ਉਹਨੂੰ ਛੱਡ ਦਾਂਗੇ। ਚਲੋ ਬਾਕੀ ਕੋਈ ਨਹੀਂ, ਦੇਖਦੇ ਆਂ। ਲਾ ਦਈਏ ਪਾਣੀ। ਲਾ ਬਈ ਦੋਨੇ ਕਬੂਤਰ, ਜੈਸੇ ਪਾਣੀ ਚੱਕਤਾ ਇਹਨਾਂ ਦਾ।
ਹਾਂ ਜੀ, ਚੱਕਤੇ।
ਬਿੱਠਾਂ ਵਾਲਾ ਮੈਟ ਵੀ ਆਪਾਂ। ਆ ਗਏ ਦੋਏ ਬੱਚੇ ਲੱਗੇ ਆ ਬੈਠਣ, ਰੰਗੀਲੀ ਵੀ ਆ ਗਈ। ਆਇਓ, ਆਓ, ਆਓ, ਆਓ। ਟਾਈਮ ਹੋ ਗਿਆ 11:12।
ਤੇ ਕੱਲ੍ਹ ਨੂੰ ਬਾਜੀ ਆ ਬਾਈ, ਕੱਲ੍ਹ ਨੂੰ ਛੱਡਾਂਗੇ ਇਹਨਾਂ ਨੂੰ। ਵਲੌਗ ਇੱਕ ਅੱਧਾ ਦਿਨ ਸ਼ਾਇਦ ਲੇਟ ਆ ਜਾਵੇ, ਕੋਈ ਚੱਕਰ ਨਹੀਂ। ਊਂ ਤਾਂ ਵੈਸੇ ਨਾਲ ਦੀ ਨਾਲ ਪਾਉਨੇ ਆ। ਹੁਣ ਬੱਚੇ ਬੁੱਚੇ ਸਾਰੇ ਰੱਜੇ ਬੈਠੇ ਆ। ਜੱਸੇ, ਟੈਰਾਮਾਈਸਿਨ ਦੀਆਂ ਗੋਲੀਆਂ ਲਿਆਓ, ਬੱਚਿਆਂ ਨੂੰ ਦੇ ਦਈਏ ਇੱਕ ਦੋ ਨੂੰ। ਆਇਓ, ਆਇਓ, ਆਓ, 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 ਆਓ। ਆ ਫਿਰਦੀ ਆ ਰੰਗੀਲੀ ਬਾਈ, ਫੇਰ ਮੁੜਨ ਲੱਗ ਗਏ। ਚਲੋ ਕੋਈ ਨਹੀਂ, ਹਵਾ ਚੱਲਦੀ ਹੈ ਵੈਸੇ ਤਾਂ। ਟਾਕੀ ਖੋਲ੍ਹ ਦਿੰਦੇ ਆ, ਤੁਹਾਨੂੰ ਦਿਖਾ ਦਾਂਗੇ ਵਿਊ ਵੀ। ਆ ਗਈ ਰੰਗੀਲੀ, ਆ ਦੇਖੋ। ਥੋੜ੍ਹੀ ਹਵਾ ਵੀ ਚੱਲ ਪਈ ਹੁਣ ਵੈਸੇ। ਕਬੂਤਰ ਇੱਕ ਦੋ ਹੀ ਉੱਡ ਰਹੇ ਆ ਹੁਣ ਪਿੰਡ 'ਚ, ਕਿਉਂਕਿ ਮੌਸਮ ਬਾਹਲਾ ਕੈੜਾ ਜਿਹਾ ਹੋ ਗਿਆ। ਆ ਮੁੜ ਗਏ ਫੇਰ ਦੋਏ ਬੱਚੇ, ਥੱਲੇ ਰੰਗੀਲੀ ਆ। ਚਲੋ ਰੰਗੀਲੀ ਆ ਗਈ, ਬੱਚੇ ਉੱਚੇ ਚੜ੍ਹ ਗਏ, ਅੜਵਾਈ ਦਿਖਾ ਗਏ ਬੱਚੇ। 11 ਵੱਜ ਗਏ 18 ਮਿੰਟ। ਆ ਬੈਠ ਗਈ ਰੰਗੀਲੀ, ਕੋਈ ਨਹੀਂ, ਕਰਦੇ ਇਹਨੂੰ ਅੰਦਰ, 2 ਮਿੰਟ ਬੈਠ ਲੈਣ ਦਿਓ। ਤੇ ਬੱਚੇ ਆ ਫਿਰਦੇ ਆ ਦੋਏ, ਆਹ ਦੇਖੋ। ਅਸੀਂ ਟੈਰਾਮਾਈਸਿਨ ਦੇ ਦਈਏ ਘੋਲ ਕੇ। ਬੱਚੇ ਵੀ ਆ ਗਏ ਬਾਈ ਥੱਲੇ। ਚਲੋ ਦੇਖਦੇ ਆਂ, ਆ ਗਏ ਟਿਕ ਗਏ, ਟਿਕ ਗਏ, ਟਿਕ ਗਏ ਛਤਰੀ ਦੇ। ਆ ਜਾਓ ਵੀ, ਆ ਜਾਓ ਪੁੱਤਰੋ, ਤੁਹਾਨੂੰ ਅੰਦਰ ਕਰਕੇ ਹੀ ਜਾਵਾਂਗੇ ਹੁਣ। ਦੋ ਬੱਚਿਆਂ ਨੂੰ ਦੇਤਾ ਟੈਰਾਮਾਈਸਿਨ ਦਾ ਘੋਲ ਜਿਹਾ, ਆ ਦੋ ਰਹਿ ਗਏ, ਇਹਨਾਂ ਨੂੰ ਵੀ ਦੇ ਦਈਏ। ਆ ਗਏ, ਆ ਗਏ, ਆ ਗਏ, ਆ ਗਏ। ਲੈ ਬਈ, ਟਾਈਮ ਦਿਖਾ ਦਾਂ ਤੁਹਾਨੂੰ, 11 ਵੱਜ ਕੇ 20 ਮਿੰਟ। ਓਕੇ ਰਿਪੋਰਟ। ਓਏ ਮਿੱਤਰੋ, ਮੈਟ ਮੂਟ ਕਰਤਾ ਗਿੱਲਾ, ਪਾਣੀ ਪੂਣੀ ਦੇਤਾ, ਐਨ ਓਕੇ ਰਿਪੋਰਟ ਨੇ, ਵਧੀਆ ਬਿੱਠਾਂ ਮਾਰ ਰਹੇ ਨੇ। ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਮੂੰਹ ਲਵਾਤਾ ਪਾਣੀ ਨੂੰ। ਚੱਲ ਤੂੰ ਵੀ ਉੱਥੇ ਹੀ ਹੋਈ, ਚੱਲ ਬਾਈ। ਲੈ ਲੈ ਲੈ, ਦੇਖ ਕਿੱਥੇ ਜਾਂਦਾ। ਥੋੜ੍ਹਾ ਥੋੜ੍ਹਾ ਮੂੰਹ ਲਵਾਤਾ, ਉਹਦੇ ਪੈਰ ਪੂਰ ਧੋਤੇ ਉਹਨਾਂ ਦੇ, ਤੇ ਪਾਣੀ ਇੱਕ ਵਾਰੀ ਫੇਰ ਪਿਲਾ ਕੇ ਥੋੜ੍ਹਾ ਥੋੜ੍ਹਾ, ਫੇਰ ਚੱਲਦੇ ਆਂ ਆਪਾਂ ਥੱਲੇ ਨੂੰ। ਲਓ ਬਈ, ਇਹਨਾਂ ਨੂੰ ਵੀ ਪਿਲਾ ਦਈਏ ਪਾਣੀ ਹੁਣ। ਆ ਜਾਓ ਬਈ, ਪਹਿਲਾਂ ਚੁੰਝਾਂ ਲਵਾਤੀਆਂ ਤੀਆਂ, ਆ ਜਾਓ, ਆ ਜਾਓ, ਪੀ ਲਓ ਹੁਣ। ਤੀਜੀ ਵਾਰੀ ਪਿਲਾਉਣ ਲੱਗੇ ਇਹਨਾਂ ਨੂੰ। ਪੀ ਲਾ, ਪੀ ਲਾ ਬਈ, ਪੀ ਲਾ। ਓ ਵੈਰੀ ਗੁੱਡ, ਥੋੜ੍ਹਾ ਹੀ ਪੀਤਾ। ਡੱਕ ਲਾ, ਡੱਕ ਲਾ, ਡੱਕ ਲਾ। ਚੱਲ ਹੁਣ ਅੰਦਰ ਪੀ ਲਿਓ ਜਿਹੜਾ ਪੀਣਾ। ਆ ਵੀ ਰੰਗੀਲੀ, ਆ ਜਾ। ਰੰਗੀਲੀ ਬਾਹਲੀ ਸਾਲੀ ਖਰਾਬ ਹੈ ਨਾ। ਪੀ ਲੋ। ਚੱਲ ਬਾਈ, ਪਿਲਾ ਦਈਏ ਪਹਿਲਾਂ। ਥੱਲੇ ਵਾਲੇ ਕਬੂਤਰਾਂ ਦਾ ਬਾਈ ਪਾਣੀ ਪੂਣੀ ਕਰਤਾ ਚੇਂਜ, ਦਾਣੇ ਪਾ ਤੇ, ਇਹਨਾਂ ਨੂੰ ਵੀ ਖੋਲ੍ਹ ਦਈਏ, ਚੁੱਕ ਲੈਣਗੇ ਬੱਚੇ ਬੁੱਚੇ ਤਾਂ। ਹੁਣ ਦੋ ਹੀ ਨੇ ਹੁਣ ਕੱਢੇ ਹੋਏ ਨਵੇਂ, ਬਾਕੀ ਸਾਰੇ ਲੈ ਗਏ ਆਪਾਂ ਉੱਪਰ। ਆ ਜਾਓ ਬਈ। ਤੇ ਉਹਨਾਂ ਦਾ ਵੀ ਕਰੇ ਆਂਦਾ ਦਾਣਾ ਪਾਣੀ, ਉਹ ਤੇਰੀ। ਬਾਕੀ ਆਹ ਲੰਡਰ ਕੱਢੇ ਆਂਦੇ ਤੇ ਚਾਰੇ ਲੰਡਰ, ਤੁਹਾਨੂੰ ਪਤਾ ਹੀ ਹੈ ਕਿਹੜੇ ਨੇ। ਸਪੇਅਰ, ਗੁਲਾਬੀ ਕੱਛਾਂ ਵਾਲਾ ਸੁਰਖਾ ਜਿਹਾ, ਪੋਟੇ ਬਿੱਠ ਵਾਲਾ ਤੇ ਇੱਕ ਉਹ ਰੰਗੀਲਾ ਜਿਹਾ। ਆ ਫਿਰਦੇ ਆ ਚਾਰੇ। ਚਲੋ ਵੀ ਝੋਟਿਓ, ਓਕੇ ਰਿਪੋਰਟਾਂ, ਉੜੀ ਜਾਓ ਹਲੇ। ਗਰਾਊਂਡ 'ਚ ਪਹੁੰਚੇ ਆ ਬਈ, ਸ਼ਾਮ ਦਾ ਵੇਲਾ ਤੇ ਘਾਹ ਕਟਿੰਗ ਵਾਲੀ ਮਸ਼ੀਨ ਚਲਾਈ ਅੱਜ।
ਦੇਖਦੇ ਆ ਚਲਾ ਕੇ, ਘਾਹ ਥੋੜ੍ਹਾ ਜਿਹਾ ਵੱਡਾ ਜਿਹਾ ਹੋ ਗਿਆ ਤਾਂ ਆ ਵਿੱਚ ਦਿੱਕਤ ਕਰਦੀ। ਇੱਧਰ ਤਾਂ ਦੇਖੋ ਐਨ ਸਫਾਈ ਕਰਤੀ ਪੂਰੀ। ਉਹ ਟਰਾਇਲ ਜਿਹੀ ਕਰਨ ਲੱਗੇ ਆ ਕਿਉਂਕਿ ਇਹਦੇ ਕਟਰ ਆਹ ਤਿੱਖੇ ਕਰਨੇ ਵਾਲੇ ਆ, ਬਲੇਡ ਜੇ, ਬਲੇਡ ਤਿੱਖੇ। ਇੱਥੋਂ ਸਾਫ਼ ਕਰਕੇ ਦਿੱਤਾ ਹੁੰਦਾ, ਸਾਫ਼ ਹੋ ਜਾਣਾ ਸੈੱਟ, ਦੂਈ ਵਾਰ ਚ ਹੋਊਗਾ ਨਾ। ਉਹ ਖੂੰਜੇ 'ਚ ਬਹੁਤ ਸੋਹਣਾ ਹੋਇਆ ਹੋਇਆ। ਦੇਖਦੇ ਆ ਬਾਈ, ਤੇ ਅੱਜ ਥੋੜ੍ਹਾ ਬਹੁਤਾ ਕਰ ਲਾਂਗੇ, ਟਰਾਇਲ ਜਿਹਾ ਕਰ ਲਾਂਗੇ। ਤੇ ਉਹਦੇ ਬਾਅਦ ਇੱਕ ਆਹ ਤਾਰ ਚੱਕਣੀ ਪੈਂਦੀ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਠੀਕ ਆ, ਇੰਨੀ ਕੁ ਜਗ੍ਹਾ ਹੀ ਫੇਰ ਲਾ ਲਿਆ ਨਾ। ਘਾਹ ਬਹੁਤ ਸੋਹਣਾ ਹੋਇਆ ਹੋਇਆ, ਆਹ ਦੇਖੋ। ਥੋੜ੍ਹਾ ਜਿਹਾ ਵਿੱਚ ਡੀਲੇ ਨੇ ਕੰਮ ਖਰਾਬ ਕਰਿਆ। ਇੱਧਰੋਂ ਤਾਂ ਅਸੀਂ ਚੱਕਤਾ ਤਾ ਸਾਰਾ, ਰਹਿ ਗਿਆ ਬਸ ਇੰਨੀ ਕੁ ਜਗ੍ਹਾ, ਆਹ ਦੇਖੋ ਢਲੀਆਂ ਜਿਹੀਆਂ, ਬਾਕੀ ਦਾ ਓਕੇ ਆ ਰਿਪੋਰਟ। ਚਲੋ ਫੇਰ ਲਈਏ ਮਸ਼ੀਨ ਹੁਣ ਫਿਰ। ਓਏ ਮਿੱਤਰੋ, ਸ਼ਾਮ ਦਾ ਹੋ ਗਿਆ ਵੇਲਾ ਤੇ ਕਬੂਤਰਾਂ ਨੂੰ ਪਾਣੀ ਪੂਣੀ ਪਾ ਦਈਏ ਥੱਲੇ ਵਾਲਿਆਂ ਨੂੰ ਦੁਬਾਰਾ ਫੇਰ। ਪਹਿਲਾਂ ਹੀ ਮੈਂ ਕਹਿੰਦਾ ਇੱਥੋਂ ਹੀ ਵਲੌਗ ਛੱਡਿਆ ਹੋਇਆ ਸੀ ਮੇਰਾ। ਤੇ ਉੱਪਰ ਦਾਣਾ ਪਾਣੀ ਡਨ ਹੈ ਬਾਈ, ਕਬੂਤਰ ਨੂੰ ਪਾਣੀ ਪੂਣੀ ਲਾਤਾ ਜਿਹੜਾ ਕੱਲ੍ਹ ਨੂੰ ਛੱਡਣਾ। ਦੋਏ ਸਾਂਭੇ ਹੋਏ ਨੇ, ਬਾਕੀ ਸੁਬਾਹ ਪਤਾ ਲੱਗ ਜੂ ਮੌਸਮ ਦਾ। ਓਹੋ, ਕਿਵੇਂ ਸਾਲਿਓ ਖੰਡਾ ਤੇ। ਦੇਖਾਂ ਤਾਂ ਪਾਣੀ ਹੈਗਾ ਇਹ ਚ? ਨਾ, ਖਤਮ। ਇੱਕ ਮਿੰਟ, ਪਾਣੀ ਦਾ ਭਰ ਦਿੰਨੇ ਆ ਇਹਨੂੰ ਆਪਾਂ। ਦੇਖ ਲਓ, ਜਮਾਂ ਹੀ ਖਾਲੀ ਦਾ ਬਾਈ। ਓਕੇ ਆ ਰਿਪੋਰਟ। ਆ ਜਾਓ ਬਈ, ਪੀਓ ਪਾਣੀ। ਓਕੇ ਆ। ਇਹਨਾਂ ਦਾ ਵੀ ਦਾਣਾ ਪਾਣੀ ਦੇਖ ਲੈਂਦੇ ਆ, ਵੈਸੇ ਪਾਇਆ ਹੋਇਆ ਹੈ। ਮਾੜਾ ਚੈੱਕ ਕਰ ਲਈਏ ਇੱਕ ਵਾਰ ਕਿਵੇਂ ਆ ਪ੍ਰੋਜੈਕਟ ਇਹਨਾਂ ਦਾ। ਹਾਂ ਬਈ, ਹੈਗੇ ਹੈਗੇ ਦਾਣੇ ਉਹ 'ਚ ਪਾਤੇ ਤੇ ਪਾਣੀ ਵੀ ਹੈਗਾ। ਮਿਲ ਜਾਓ, ਮਿਲ ਜਾਓ ਜੋੜਾ, ਫਿਰ ਕਰੀਏ ਤੁਹਾਨੂੰ ਉੱਧਰ। ਆ ਲਓ, ਲਾ ਦਿੰਨੇ ਆਪਾਂ ਇਹਨੂੰ। ਤੇ ਹੁਣ ਮਿਲਾਂਗੇ ਬਾਈ ਅਗਲੇ ਵਲੌਗ 'ਚ। ਅਗਲਾ ਵਲੌਗ ਸਿੱਧਾ ਬਾਜੀ ਵਾਲਾ ਹੋਊਗਾ। ਬਾਜੀ ਤੇ ਭੇਜੂੰਗਾ ਮੈਂ ਜੱਸੂ ਨੂੰ, ਵਿੱਚ ਵਿਚਾਲੇ ਮੈਂ ਵੀ ਜਾਊਂਗਾ ਤੇ ਸੁਬਾਹ ਦਾ ਜੱਸੂ ਲੈ ਕੇ ਜਾਊਗਾ, ਜੱਸੂ ਤੇ ਤਾਰੂ ਵੀਰਾ। ਚਲੋ ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।